ਸਰਕਾਰ ਦੇ ਲਾਰਿਆਂ ਤੇ ਵਾਅਦਿਆਂ ਤੋਂ ਕਿਸਾਨ ਜਥੇਬੰਦੀਆਂ ਅੱਕ ਚੁੱਕੀਆਂ ਨੇ ਤੇ ਉੱਥੇ ਹੀ ਲਗਾਤਾਰ ਜ਼ਮੀਨਾਂ ਨੂੰ ਲੈ ਕੇ ਵੀ ਵਿਵਾਦ ਲਗਾਤਾਰ ਜਾਰੀ ਹੈ। ਤੇ ਇੱਕ ਪਾਸੇ ਕਿਸਾਨ ਜਥੇਬੰਦੀਆਂ ਪੰਜਾਬ ਸਰਕਾਰ ਦੇ ਉੱਤੇ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਦੂਜੇ ਪਾਸੇ ਵੱਡੇ ਤੋਂ ਵੱਡੇ ਐਲਾਨ ਤੇ ਅਗਲੀਆਂ ਰਣਨੀਤੀਆਂ ਤੱਕ ਖੜੀਆਂ ਜਾ ਰਹੀਆਂ ਨੇ। ਕਿਸਾਨ ਜਥੇਬੰਦੀਆਂ ਦਾ ਬਿਆਨ ਸਾਹਮਣੇ ਆ ਰਿਹਾ, ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਉੱਥੇ ਹੀ ਦੱਸਦੀ ਹੈ ਕਿ ਲਗਾਤਾਰ ਉਹਨਾਂ ਦਾ ਜ਼ਮੀਨੀ ਵਿਵਾਦ ਨੂੰ ਲੈ ਕੇ ਕਿਹਾ ਜਾ ਰਿਹਾ ਹੈ ਕਿ ਕੁਝ ਕਿਸਾਨ ਜਥੇਬੰਦੀਆਂ ਨੂੰ ਗ੍ਰਿਫਤਾਰ ਤੱਕ ਪੰਜਾਬ ਸਰਕਾਰ ਕਰ ਰਹੀ ਹੈ, ਪੁਲਿਸ ਪ੍ਰਸ਼ਾਸਨ ਸ਼ਰੇਆਮ ਧੱਕਾਸ਼ਾਹੀ ਕਰਦੀ ਹੋਈ ਨਜ਼ਰ ਆ ਰਹੀ ਹੈ। ਕਿਸਾਨ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ, ਲਗਾਤਾਰ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਹੋਰ ਕੀ ਕਹਿਣਾ ਹੈ ਕਿਸਾਨ ਜਥੇਬੰਦੀਆਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਭਗਵੰਤ ਮਾਨ ਦੀ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਦਮਨ ਚੱਕਰ ਚਲਾਇਆ ਹੋਇਆ, ਜਿਸ ਨੂੰ ਪੰਜਾਬ ਦੇ ਲੋਕ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਕਿਸਾਨ ਤੇ ਮਜ਼ਦੂਰ ਤੇ ਹੋਰ ਲੜਨ ਵਾਲੇ ਹਿੱਸੇ। ਜਿਸ ਤਰੀਕੇ ਨਾਲ ਕੱਲ੍ਹ ਉੱਨੀ ਤਰੀਕ ਨੂੰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੇ ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂਆਂ ਨੂੰ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਵਾ, ਉਹਨਾਂ ਦੇ ਘਰਾਂ 'ਚ ਛਾਪਾਮਾਰੀ ਕੀਤੀ ਗਈ ਹੈ, ਉਹਨਾਂ ਦੇ ਦਫ਼ਤਰਾਂ 'ਤੇ ਛਾਪਾਮਾਰੀ ਕੀਤੀ ਗਈ ਹੈ। ਕਿਰਤੀ ਕਿਸਾਨ ਯੂਨੀਅਨ ਦੇ ਦੇ ਦਫ਼ਤਰ ਜਲੰਧਰ ਤੇ ਛਾਪੇਮਾਰੀ ਕੀਤੀ ਗਈ ਹੈ। ਤਰਸੇਮ ਪੀਟਰ ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਖਤ ਨਿਖੇਧੀ ਕੀਤੀ ਜਾਂਦੀ ਹੈ। ਇਹ ਕਿਹੜੇ ਤਰੀਕੇ ਦਾ ਲੋਕਤੰਤਰ ਹੈ? ਇੱਕ ਲੋਕਤੰਤਰ ਚੱਲ ਰਿਹਾ ਵਾ? ਕਿਸ ਤਰ੍ਹਾਂ ਤੁਸੀਂ ਲੋਕਤੰਤਰ ਦੀਆਂ ਧੱਜੀਆਂ ਉਡਾ ਰਹੇ ਜੋ, ਸੰਵਿਧਾਨ ਦੀਆਂ ਧੱਜੀਆਂ ਉਡਾ ਜੋ, ਲੀਰੋ ਲੀਰ ਕਰ ਰਹੇ ਹੋ? ਜਿਸ ਤਰੀਕੇ ਨਾਲ ਤੁਸੀਂ ਉਹਨਾਂ ਦੇ ਹੱਕ ਜਿਹੜੇ ਜਮਹੂਰੀ ਹੱਕ ਕੁਚਲ ਰਹੇ ਜੋ ਲੋਕਾਂ ਦੇ। ਪਿੰਡ ਸੰਗਰੂਰ, ਜ਼ਿਲ੍ਹਾ ਸੰਗਰੂਰ ਦੇ ਪਿੰਡ ਐਸ਼ਵਾਨ ਵਿੱਚ ਜਗੀਰਦਾਰਾਂ ਦੀ ਜ਼ਮੀਨ ਹੈ ਜਿਹੜੀ ਬੇਬਾਦ ਪਈ ਹੈ, ਉਹ ਕਿਉਂ ਨਾ ਮਜ਼ਦੂਰਾਂ ਨੂੰ ਦਿੱਤੀ ਜਾਵੇ? ਇਹ ਤਾਂ ਭਗਵੰਤ ਮਾਨ ਦੀ ਸਰਕਾਰ ਨੂੰ ਆਪ ਦੇਣੀ ਚਾਹੀਦੀ ਸੀ। ਉੱਥੇ ਪੇਂਡੂ ਮਜ਼ਦੂਰ ਯੂਨੀਅਨ ਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਉਹ ਮਜ਼ਦੂਰਾਂ ਨੂੰ, ਮਜ਼ਦੂਰ ਉਹ ਜ਼ਮੀਨ ਤੇ ਕਬਜ਼ਾ ਕਰਨਗੇ ਵੀਹ ਮਈ ਨੂੰ, ਅੱਜ ਅੱਜ ਜੋ ਅੱਜ ਦਾ ਦਿਨ ਹੈ ਜੀ, ਤੇ ਉੱਥੇ ਬੇਗਮਪੁਰਾ ਵਸਾਉਣਗੇ ਜਿੱਥੇ ਕਿਸੇ ਨੂੰ ਦੁੱਖ ਨਾ ਹੋਵੇ, ਜਿੱਥੇ ਸਾਰੇ ਆਪਣੇ ਰਲ ਮਿਲ ਕੇ ਖਾਣ। ਜਿਹੜਾ ਭਗਤ ਰਵਿਦਾਸ ਜੀ ਦਾ ਸੁਪਨਾ ਵਾ ਬੇਗਮਪੁਰਾ, ਉਹ ਨਾਂ ਦਿੱਤਾ ਸੀ ਉਹਨਾਂ ਅੱਜ ਦੇ ਇਸ ਸੰਘਰਸ਼ ਦੇ ਸੰਘਰਸ਼ ਨੂੰ ਬੇਗਮਪੁਰੇ ਦਾ ਨਾਂ ਦਿੱਤਾ ਸੀ, ਜ਼ਮੀਨ ਦੇ ਉੱਤੇ ਕਬਜ਼ਾ ਕਰਨ, ਮਜ਼ਦੂਰਾਂ ਦਾ ਕਬਜ਼ਾ ਕਰਾਉਣ ਨੂੰ। ਉਸ ਨੂੰ ਰੋਕਣ ਲਈ ਭਗਵੰਤ ਮਾਨ ਨੇ ਸਾਰਾ ਜ਼ੋਰ ਲਾ ਦਿੱਤਾ ਤੇ ਛਾਪੇਮਾਰੀਆਂ ਕੀਤੀਆਂ ਗਈਆਂ। ਇਸ ਕਰਕੇ ਅਸੀਂ ਸਾਰੇ ਪੰਜਾਬ ਦੇ, ਦੇਸ਼ ਦੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਇਹ ਸੱਦਾ ਦਿੰਦੇ ਹਾਂ ਕਿ ਬਾਹਰ ਆਓ। ਮਜ਼ਦੂਰਾਂ ਨੂੰ ਜਥੇਬੰਦ ਹੋਣਾ ਚਾਹੀਦਾ, ਪੰਜਾਬ ਦਿਆਂ ਨੂੰ, ਦੇਸ਼ ਦਿਆਂ ਨੂੰ, ਤੇ ਆਪਣਾ ਜਿਹੜਾ ਬੁਨਿਆਦੀ ਮਸਲਾ ਜ਼ਮੀਨ ਹੈ ਉਹਨਾਂ ਦਾ, ਜਿਹਤੋਂ ਰੁਜ਼ਗਾਰ ਪ੍ਰਾਪਤ ਕਰ ਸਕਦੇ ਆ, ਕਿਉਂਕਿ ਰੁਜ਼ਗਾਰ ਪ੍ਰਾਪਤ ਕਰਨ ਦਾ ਸਭ ਤੋਂ ਵੱਡਾ ਸਾਧਨ ਜ਼ਮੀਨ ਆ, ਜਿਹਦੇ ਉੱਤੇ ਦਰਬਾਰੀਆਂ, ਅਧਿਕਾਰੀਆਂ, ਪੁਜਾਰੀਆਂ ਦੇ ਵਪਾਰੀਆਂ ਨੇ ਕਬਜ਼ਾ ਕੀਤਾ ਹੋਇਆ ਵਾ ਦੇਸ਼ ਦੀ ਅੱਧੀ ਜ਼ਮੀਨ ਉੱਤੇ। ਇਸ ਤਰ੍ਹਾਂ ਪੰਜਾਬ ਦੀ ਅੱਧੀ ਜ਼ਮੀਨ ਉਹਨਾਂ ਦੇ ਕੋਲ ਆ, ਪੰਜਾਹ ਪਰਸੈਂਟ ਜ਼ਮੀਨ ਤੇ ਉਹਨਾਂ ਦਾ ਕਬਜ਼ਾ ਵਾ। ਉਹ ਸਾਢੇ ਸਤਾਰਾਂ ਏਕੜ ਜੋ ਹੱਦਬੰਦੀ ਕਾਨੂੰਨ ਉੱਨੀ ਸੌ ਬਹੱਤਰ 'ਚ ਬਣਿਆ ਸੀ, ਉਹਨੂੰ ਲਾਗੂ ਕੀਤਾ ਜਾਵੇ ਪੰਜਾਬ 'ਚ, ਭਗਵੰਤ ਮਾਨ ਦੀ ਸਰਕਾਰ ਲਾਗੂ ਕਰੇ। ਸਾਰੀ ਜ਼ਮੀਨ ਜੋ ਵਾਧੂ ਆ, ਫਾਲਤੂ ਆ, ਸਰਪਲਸ ਆ, ਸਾਢੇ ਸਤਾਰਾਂ ਏਕੜ ਤੋਂ ਵੱਧ ਹੈ ਇਹਨਾਂ ਦੇ ਕੋਲ, ਭਾਵੇਂ ਉਹ ਮੰਤਰੀ ਆ, ਭਾਵੇਂ ਉਹ ਐਮਐਲਏ ਰਹੇ ਆ, ਭਾਵੇਂ ਮੁੱਖ ਮੰਤਰੀ ਰਹੇ ਆ, ਭਾਵੇਂ ਉਹ ਕਿਸੇ ਪਾਰਟੀ ਦੇ ਆ, ਜਿਨ੍ਹਾਂ ਵੀ ਰਾਜ ਕੀਤਾ ਜਾਂ ਹੁਣ ਕਰ ਰਹੇ ਆ, ਜਾਂ ਅਫਸਰਸ਼ਾਹੀ ਆ ਵੱਡੀ ਜਿਹੜੀ ਆ, ਉਹਨਾਂ ਸਾਰਿਆਂ ਦਾ ਜਾਂ ਹੋਰ ਹੈ ਜਿੰਨਾ ਦੋ ਨੰਬਰ ਦਾ ਹੁੰਦਾ ਕਰਨ ਵਾਲੇ, ਸਾਰਿਆਂ ਦੀਆਂ ਹੀ ਜਿਹੜੀਆਂ ਵਾਧੂ ਫਾਲਤੂ ਜ਼ਮੀਨਾਂ ਵਾ ਉਹ ਜ਼ਬਤ ਕਰਕੇ ਉਹ ਸਾਰੀ ਜ਼ਮੀਨ ਜਿਹੜੀ ਆ ਬੇਜ਼ਮੀਨਾਂ 'ਚ ਤੇ ਥੋੜ੍ਹੀ ਜ਼ਮੀਨਾਂ 'ਚ ਤੁਰੰਤ ਵੰਡੀ ਜਾਵੇ। ਅਸੀਂ ਕਿਸਾਨ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ, ਜਥੇਬੰਦੀ ਵੱਲੋਂ ਜਿਹੜਾ ਮਜ਼ਦੂਰਾਂ ਵੱਲੋਂ ਸੰਘਰਸ਼ ਲੜਿਆ ਜਾ ਰਿਹਾ ਜ਼ਮੀਨ ਪ੍ਰਾਪਤੀ ਲਈ, ਉਸ ਦੀ ਪੂਰੀ ਪੂਰੀ ਹਮਾਇਤ ਕਰਦੇ ਹਾਂ ਤੇ ਉਹਨਾਂ ਨੂੰ ਇਹ ਕਹਿੰਦੇ ਹਾਂ ਕਿ ਤਕੜੇ ਹੋ ਕੇ ਅੱਜ ਜਿਹੜਾ ਵਾ ਇਹਨਾਂ ਜ਼ਮੀਨ ਤੇ ਕਬਜ਼ਾ ਕੀਤੀ ਜਾ ਕੀਤਾ ਜਾਵੇ ਤੇ ਐਸ਼ਵਨ ਪਿੰਡ ਸੰਗਰੂਰ ਦੇ ਵਿੱਚ ਹੈ, ਜ਼ਿਲ੍ਹਾ ਸੰਗਰੂਰ ਦੇ ਐਸ਼ਵਨ ਪਿੰਡ ਦੇ ਵਿੱਚ ਬੇਗਮਪੁਰਾ ਵਸਾਇਆ ਜਾਵੇ। ਅਸੀਂ ਪੂਰੀ ਤਰ੍ਹਾਂ ਤੁਹਾਡੇ ਨਾਲ ਆ।